Hello, hello.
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 ਲੱਡੂ।
ਹਾਂਜੀ ਭਈਆ।
ਭਰਾ ਮੇਰੇ, ਏਰੀਏ 'ਚ ਪੰਗਾ ਨਾ ਲੈ ਤੂੰ।
ਭਈਆ, ਮੈਂ ਪੰਗੇ ਤਾਂ ਲੈ ਲਿਆ, ਮੇਰਾ ਸਾਰੇ ਏਰੀਆ ਬੰਦ ਹੋ ਗਏ, ਲੋਕਾਂ ਦੇ ਫੋਨ ਸ਼ੁਰੂ ਹੋ ਗਏ ਸੀ ਵੀ ਆਣੇ।
ਵੀਰੇ, ਸਾਰਾ ਏਰੀਆ ਬੰਦ ਹੀ ਹੋਊਗਾ ਵੀਰੇ, ਹੁਣ ਸਾਰਾ ਏਰੀਆ ਆਪਾਂ ਨਹੀਂ ਚਲਾਉਣਾ। ਜੇ ਕਿਸੇ ਵੀ ਏਰੀਏ 'ਚ ਤਾਂ ਦਿੱਤਾ ਤਾਂ ਤੈਨੂੰ ਦੱਸ ਰਿਹਾ ਵੀ ਫਿਰ ਤੇਰਾ ਕੀ ਬਣਨਾ। ਮੈਂ ਤੈਨੂੰ ਪਹਿਲਾਂ ਹੀ ਦੱਸ ਰਿਹਾ, ਮੈਂ ਤੈਨੂੰ ਪੰਜਾਬੀ 'ਚ, ਤੂੰ ਨਹੀਂ ਚੱਲਿਆ, ਤੈਨੂੰ ਪੰਜਾਬੀ 'ਚ ਪਹਿਲਾਂ ਸਮਝਾਤਾ ਸੀ। ਤੂੰ ਜਿਨ੍ਹਾਂ ਦੀ ਰਾਖੀ ਰੱਖਦਾ ਉਹਨਾਂ ਨਾਲ ਹੀ ਚੱਲ। ਤੂੰ ਇੱਧਰ ਮੇਰੇ ਏਰੀਏ 'ਚ ਪੰਗਾ ਨਾ ਲਈ ਹੁਣ, ਜਿਹੜਾ ਬੰਦਾ ਤਾਰ ਪਾ ਰਿਹਾ।
ਮੈਂ ਤਾਂ ਉਹਨਾਂ ਨੂੰ ਕੁਝ ਕਿਹਾ ਹੀ ਨਹੀਂਗਾ ਮੈਨੇ ਮੈਂ
ਜੇ ਕਿਸੇ ਗੱਲ ਕੀਤੀ ਤਾਂ ਤੇਰਾ ਹਾਲ ਦੇਖ ਲਈ ਤੇਰਾ ਕੀ ਹੋਣਾ। ਤੂੰ ਇਹ ਨਾ ਸੋਚੀ ਮੈਂ ਘਰੇ ਵੀ ਵੜ ਜੂੰਗਾ ਤੇਰੇ, ਠੀਕ ਹੈ ਨਾ? ਜੇ ਮੈਂ ਭੈਣ ਚੋ ਸਨੌਰੀ ਅੱਡੇ ਦਾ ਮੇਨ ਦਫ਼ਤਰ ਲੁੱਟ ਸਕਦਾ, ਤੇਰਾ ਤਾਂ ਕੁਛ ਵੀ ਨਹੀਂ, ਤੂੰ ਤਾਂ ਇੱਕ ਛੋਟੀ ਜਿਹੀ ਚੀਜ਼ ਆ ਮੇਰੇ ਮੂਹਰੇ, ਠੀਕ ਆ?
ਠੀਕ ਹੈ ਵੀਰੇ।
ਹਾਂ, ਤੂੰ ਜੇ ਕੋਈ ਗਾਂਡ ਪੰਗਾ ਲੈ ਤਾਂ ਗਾਂਡ 'ਚ ਗੋਲੀ ਵੱਜਣੀ ਹੈ ਦੇਖ।
ਕੋਈ ਨਹੀਂ ਜੀ, ਠੀਕ।